ਹਾਂਜੀ ਭਾਈ ਜੀ ਕੀ ਨਾਮ ਆ ਤੁਹਾਡਾ ਭਾਈ ਮੇਰਾ ਨਾਮ ਗਗਨ ਹੈ ਕਿੱਥੋਂ ਆ ਰਹੇ ਸੀ ਮੈਂ ਲੁਧਿਆਣਾ ਤੋਂ ਆ ਰਿਹਾ ਸੀ ਤੇ ਜਲੰਧਰ ਜਾਣਾ ਸੀ ਠੀਕ ਤੇ ਇਹੋ ਜਿਹੇ ਨਾਮ ਮਿਕਰਾਤ ਤੇ ਮੈਂ ਗੱਡੀ ਹੁੰਦੀ ਗਈ ਮੇਰੇ ਪਿੱਛੋਂ ਨਾ ਗੱਡੀ ਆਈ ਬੜੀ ਝੱਟੋ ਘੱਟ ਜਿਆਦਾ ਨਹੀਂ 130 ਵਾਲੀ ਦੀ ਸਕੀਟ ਹੋਈ ਭਾਈ ਉਹਨੇ ਫੇਰੀ ਨਾ ਲੈਫਟ ਸਾਈਡ ਤੋਂ ਗੱਡੀ ਮਾਰੀ ਮੇਰੀ ਗੱਡੀ ਦਾ ਬੈਲੈਂਸ ਘੁੰਮ ਗਿਆ ਰਾਈਟ ਸਾਈਡ ਤੇ ਆਪ ਕੋ ਦਿਖਾਤੇ ਆ ਗਏ ਗੱਡੀ ਘੁੰਮ ਗਈ ਮੇਰੀ ਪਲਟ ਗਈ ਤੇ ਓਨ ਦੀ ਸਪੋਰਟ ਮੁਲਾਜ਼ਮ ਆ ਗਈ ਇੱਥੇ ਤੇ ਅਸੀਂ ਹੁਣ ਮੇਰੇ ਨਾਲ ਇੱਕ ਮੈਡਮ ਜੀ ਉਹਨਾਂ ਦੇ ਸੱਟ ਲੱਗੀ ਤਾਂ ਆਪਾਂ ਹਸਪੀਟਲ ਚਲੇਗੇ ਇਹਨਾਂ ਦੇ ਪਿੱਛੋਂ ਨਾ ਗੱਡੀ ਵਾਲਾ ਭਜਾ ਹੁਣ ਗੱਡੀ ਵਾਲਾ ਭਜਾਤਾ ਹੁਣ ਸਾਨੂੰ ਦੱਸ ਦੇਣੀ ਕਿ ਕੌਣ ਆ ਕੌਣ ਨਹੀਂ ਉਤੋਂ ਕਹੀ ਜਾਂਦੇ ਜੇ ਭਾਜੀ ਤੇਰੀ ਗੱਲ ਹੀ ਆ ਜੇ ਭਾਜੀ ਮੈਂ ਕਿਹ ਤੋਂ ਤੇਰੀ ਦੀ ਸਪੀਡ ਤੇ ਹੋਣਾ ਤਰੀਕੇ ਤੇ ਅੱਗੋ ਬੱਚੂਆਂ ਦੇ ਪਿੱਛੋਂ ਭੱਜੂਗੀ ਵੀ ਸਾਡੀ ਵੀਡੀਓ ਗੱਡੀ ਨੰਬਰ ਕੀ ਆ ਭਾਈ ਤੁਹਾਡਾ ਗੱਡੀ ਨੰਬਰ 308 EV 822 ਆਹ ਤੇ ਨਿਕੜੀ ਆ ਭਾਜੀ ਜੇ ਗੱਡੀ ਅੱਗੋ ਵਜੀ ਹੋਵੇ ਬੱਪਰ ਭਾਈ ਚੈੱਕ ਕਰੋ ਗੱਡੀ ਪਿੱਛੋਂ ਵੱਜੀ ਆ ਤੁਸੀਂ ਬੜਾ ਸ਼ੋਟ ਲੈ ਲਓ ਜਾਂਦੇ ਪਿੱਛੋਂ ਲੈਫਟ ਸਾਈਡ ਤੋਂ ਗੱਡੀ ਵੱਜੀ ਆ ਤਾਂ ਸਾਰੀ ਗੱਡੀ ਟੁੱਮੀ ਆ ਕਿ ਕਈਆਂ ਨੇ ਕਿ ਤੂੰ ਮਾਰੀ ਆ ਗੱਡੀ ਲੈ ਕੇ ਇਹਨਾਂ ਨੇ ਮਿਲਾ ਲਿਆ ਬੰਦੇ ਕੋਲੋਂ ਪੈਸਾ ਪੁੱਛੇ ਲੈ ਕੇ ਇਹਨਾਂ ਨੇ ਬੰਦਾ ਭਜਾਤਾ ਬਚਾਅ ਹੋ ਗਿਆ ਭਾਈ ਉੱਦਾਂ ਹਾਂਜੀ ਹਾਂਜੀ ਭਾਈ ਸਟ੍ਰੀਟ ਰੇਟ ਦਾ ਤਾਂ ਬਚਾਅ ਵਾ ਹੋਰ ਕੁਝ ਨਹੀਂ ਭਾਈ ਆਪਾਂ ਨੂੰ ਚਾਹੀਦਾ ਇਹਨਾਂ ਨੇ ਬੰਦੇ ਭਜਾਤੇ ਇਹਨਾਂ ਨੂੰ ਇਹਨਾਂ ਨੂੰ ਚਾਹੀਦਾ ਤੇ ਬੰਦੇ ਲੈ ਕੇ ਆਣ ਜੋ ਮੇਰੇ ਗੱਡੀ ਦਾ ਹਜਾਨਾ ਬੰਦਾ ਸਾਰਾ ਪਰਣ ਮੇਰੀ ਗੱਡੀ ਡੈਮੇਜ ਹੋਈ ਆ ਸਾਰੇ ਤੁਸੀਂ ਦੇਖ ਸਕਦੇ ਹੋ ਗੱਡੀ ਵਧੀ ਸਹੀ ਕਰਾ ਕੇ ਚੱਲੀ ਜਾਵੇ ਇਹਨਾਂ ਨੇ ਬੰਦੇ ਭਗਾਏ ਆ ਬੰਦੇ ਇੱਥੇ ਲੈ ਕੇ ਆਣਾ ਪੁਲਿਸ ਵਾਲਿਆਂ ਨੇ ਬੰਦੇ ਭਜਾਏ ਆ ਇਹਨਾਂ ਨੇ ਪੈਸੇ ਦਿੱਤੇ ਆ ਮੈਨੂੰ ਨੇਜੇ ਦੀ ਗੱਡੀ ਬੱਜੀ ਤੁਹਾਡੇ ਤੇ ਆ ਗਈ ਉਹ ਹਸਪਤਲ ਗਿਆ ਤੁਹਾਡੇ ਕੋਲ ਕੋਈ ਨਹੀਂ ਆਇਆ ਬਗਾਰਾ ਤੇ ਬਲਾਜਮ ਖੜੇ ਸੀ ਜਦੋਂ ਗੱਡੀ ਬੱਜੀ ਨਾ ਉਹ ਗੱਡੀ ਵੀ ਇੱਥੇ ਸੀਗੀ ਇਹਨਾਂ ਨੇ ਉਸ ਤੋਂ ਬਾਅਦ ਗੱਡੀ ਵਾਲਾ ਭਜਾਤਾ ਜਦੋਂ ਇਹ ਹਸਪਤਲ ਚਲੇ ਗਏ ਤੁਹਾਨੂੰ ਹਸਪਤਲ ਕਿੰਨੇ ਪਿੰਚ ਆਇਆ ਰਾਤ ਕਰਦੇ ਪਿੰਚ ਆਪਣੇ ਹੈ ਕਈ ਕਹਿੰਦੇ ਗੱਡੀ ਰੁਕੀ ਸੀ ਉਹਨਾਂ ਦਾ ਟੈਕਸੀ ਵੀ ਬ੍ਰੈਂਟੋਂ ਆਇਆ ਇਸ ਜਗ੍ਹਾ ਤੇ ਆ ਸਾਡੇ ਭਰਾ ਭਾਜੀ ਸੀਗੇ ਟੈਕਸੀ ਵਾਲੇ ਜੀ ਕਰਾਇਆ ਤੋਂ ਇੰਨੇ ਕੱਡੀਆਂ ਰੁਕੀਆਂ ਇਹਨਾਂ ਨੇ ਸਾਨੂੰ ਹੈਲਪ ਦਿੱਤੀ ਸਾਨੂੰ ਹੋਟੇਲ ਤੱਕ ਲੈ ਕੇ ਗਏ ਬੈਗ ਤੇ ਭਾਜੀ ਕਿਹੜੀ ਗੱਡੀ ਵਜੀ ਤੁਹਾਡੇ ਭਾਜੀ ਪਿੱਛੋਂ ਹੁਣ ਪਤਾ ਥੋੜਾ ਨਾਲ ਲੱਗਦਾ ਲੈਟਾ ਚੱਕਦੀ ਆਪਣੀਆਂ ਕਿਹੜੀ ਗੱਡੀ ਆ ਹੁਣ ਗੱਡੀ ਵੀ ਭਾਜੀ ਮੈਨੂੰ ਨਹੀਂ ਇੰਨਾ ਪਤਾ ਇਹ ਕਈ ਜਾਂਦੇ ਥਾਰ ਗੱਡੀ ਵਜੀ ਆ ਪਰ ਭਾਈ ਥਾਰ ਗੱਡੀ ਨਹੀਂ ਆ ਕਿਸੇ ਓਕੇ ਕਿਉਂਕਿ ਗੱਡੀ ਦੀ ਲਾਈਟਾਂ ਤੋਂ ਪਤਾ ਲੱਗਦਾ ਪਈ ਕਿ ਗੱਡੀ ਹੋਰ ਕੋਈ ਆ। ਥਾਰ ਗੱਡੀ ਤੇ ਤਾਂ ਭਾਈ ਉੱਧੇ ਪਤਾ ਲੱਗ ਗਿਆ ਲਾਈਟਾਂ ਤੋਂ। ਲਓ ਤੁਸਾਂ ਦੇ ਕਹਿਣ ਦਾ ਮਤਲਬ ਤੁਹਾਨੂੰ ਨਹੀਂ ਪਤਾ ਕਿਹੜੀ ਗੱਡੀ ਸੀ। ਭਾਈ ਮੈਂ ਇੰਨਾ ਦੇਖਿਆ ਇੰਨਾ ਦੇਖਿਆ ਕਿ ਲੈਫਟ ਸਾਈਡ ਤੋਂ ਕੋਈ ਗੱਡੀ ਆ ਰਹੀ ਆ। ਤੇ ਮੈਂ ਸਾਈਡ ਤੇ ਕਰਕੇ ਮੈਂ ਤਾਂ ਚੱਲ ਰਿਹਾ ਜੂਗਾ। ਉਹ ਗੱਡੀ ਸਾਈਡ ਤੋਂ ਕਿੰਨੀ ਕੰਨੀ ਉਹਨੇ ਮੇਰੇ ਵਿੱਚ ਮਾਰੀ ਗੱਡੀ ਘਵਾਦੀ ਭਾਈ ਮੇਰੇ ਸਾਹੇ। ਇਹ ਐਸੀ ਸਥਿਤੀ ਹੈ। ਐਸਾ ਸੱਟ ਵੀ ਗਰਾਹ, ਸੱਟ ਵੀ ਗਰਾਹ। ਇਹ ਐਕਸੀਡੈਂਟ ਕਿਸੇ ਰਾਹਗੀਰ ਨੇ ਸਾਨੂੰ ਕਿਸਿਆ ਬਹੁਤ ਹੀ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਆ ਕੇ ਦੇਖਿਆ ਕਿ ਉਹ Honda Beat Car ਜੋ ਕਿ ਮਿਸਰਾ ਢਾਬੇ ਦੇ ਆਪੋਸਾਈਟ ਡਵਾਈਡਰ ਦੇ ਵਿੱਚ ਫਸ ਗਈ ਹੁੰਦੀ। ਇਹਦੇ ਵਿੱਚ ਕੁਝ ਲੇਡੀਜ਼ ਦੇ ਸੀਐਸ ਇੰਜਰਡ ਹੋਏ। ਉਹਨਾਂ ਨੂੰ ਪਬਲਿਕ ਸੇਵਾ ਨਾਲ ਉਹਨਾਂ ਨੂੰ ਗਿਆਨ ਚੰਗੋਸਟ ਦੇ ਤਹਿਤ ਲਿਖਾਇਆ। ਜਿੱਥੇ ਉਹਨਾਂ ਨੂੰ ਵੈਪਰ ਕਪੂਰ ਹਸਕਾ ਦੇ ਦਿੱਤਾ। پريشکارو جي ڪارواي ۾ خرچ ٿي رهيو آهي